ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਉੱਨੀ, ਵੀਹ, ਇੱਕੀ ਅਤੇ ਬਾਈ ਸਤੰਬਰ ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬੱਦਲਵਾਈ ਆ ਰਹੀ ਹੈ, ਜਾ ਰਹੀ ਹੈ, ਕੋਈ ਤਗੜੀ ਕਾਰਵਾਈ ਨਹੀਂ ਹੋ ਰਹੀ। ਪਰ ਅਠਾਰਾਂ ਤਰੀਕ ਸਵੇਰੇ ਬਹੁਤ ਤਗੜਾ ਮੀਂਹ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਪੰਜਾਬ ਦੇ ਪੂਰਬੀ ਇਲਾਕੇ ਜਿਹੜਾ ਹਿਮਾਚਲ ਦੇ ਨਾਲ ਲੱਗਦਾ ਉਸ ਇਲਾਕੇ ਵਿੱਚ, ਖਾਸ ਤੌਰ ਤੇ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੂਪਨਗਰ, ਨੂਰਪੁਰਬੇਦੀ, ਇਹ ਕੁਛ ਕੁ ਇਲਾਕੇ ਸਨ ਜਿਹਨਾਂ ਵਿੱਚ ਤਕੜੀ ਕਾਰਵਾਈ ਹੋਈ ਹੈ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਪੰਜਾਬ ਦੇ ਮੌਸਮ ਵੱਲੋਂ ਸਾਫ਼ ਦਿਖਾਈ ਦੇ ਰਹੇ ਨੇ। ਹੁਣ ਕਿਤੇ ਨਾ ਕਿਤੇ ਮੌਨਸੂਨ ਕਮਜ਼ੋਰ ਹੋ ਰਿਹਾ ਹੈ। ਪੂਰਬੀ ਹਵਾ ਜਿਹੜੀ ਚੱਲੀ ਸੀ ਉਹ ਖਤਮ ਹੋ ਚੁੱਕੀ ਹੈ, ਪੱਛਮੀ ਹਵਾ ਦੀ ਦੁਬਾਰਾ ਤੋਂ ਵਾਪਸੀ ਹੋ ਰਹੀ ਹੈ। ਇਸ ਤਰੀਕੇ ਨਾਲ ਅਰਬ ਸਾਗਰ ਤੋਂ ਪੱਛਮੀ ਹਵਾਵਾਂ ਆਉਣਗੀਆਂ, ਜਿਸ ਦੇ ਨਾਲ ਮੌਸਮ ਖੁਸ਼ਕ ਹੋਵੇਗਾ, ਕੜਾਕੇ ਦੀ ਧੁੱਪ ਪਵੇਗੀ, ਤਾਪਮਾਨ ਵਿੱਚ ਵਾਧਾ ਹੋਣ ਦੀ ਉਮੀਦ ਹੈ। ਦਿਨ ਦੇ ਵੇਲੇ ਠੰਡ ਅਤੇ ਰਾਤ ਦੇ ਸਮੇਂ ਗਰਮੀ ਦਾ ਅਹਿਸਾਸ ਹੁੰਦਾ ਸਾਨੂੰ ਦਿਖਾਈ ਦੇਵੇਗਾ। ਤੇ ਹੁਣ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਦਿਨ ਕੀ ਕੀ ਹਾਲਾਤ ਨੇ ਮੌਸਮ ਦੇ। ਸਭ ਤੋਂ ਪਹਿਲਾਂ ਉੱਨੀ ਤਰੀਕ ਦੀ ਅਗਰ ਗੱਲ ਕਰੀ ਜਾਵੇ ਤਾਂ ਪੂਰਬੀ ਇਲਾਕੇ ਯਾਨੀ ਕਿ ਇਹ ਬੱਦਲਵਾਈ ਦਾ ਮਾਹੌਲ ਪੱਚੀ ਪਰਸੈਂਟ ਜਾਂ ਪੱਚੀ ਪਰਸੈਂਟ ਤੋਂ ਘੱਟ ਰਹਿ ਸਕਦਾ ਹੈ, ਯਾਨੀ ਕਿ ਹਲਕੀ ਦਰਮਿਆਨੀ ਬੱਦਲਵਾਈ ਦੀ ਆਸ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਪਟਿਆਲਾ ਦਾ ਇਲਾਕਾ ਦੇਖਣ ਨੂੰ ਮਿਲ ਰਿਹਾ ਕਿ ਇਹਨਾਂ ਇਲਾਕਿਆਂ ਵਿੱਚ ਕੁਝ ਇਲਾਕਿਆਂ ਵਿੱਚ ਬੂੰਦਾਬਾਂਦੀ, ਕਿਣਮਣ ਕਣੀ ਹੋ ਸਕਦੀ ਹੈ, ਪਰ ਕੋਈ ਬਹੁਤੇ ਚਾਂਸ ਨਹੀਂ ਹਨ। ਜਿਹੜੇ ਚਾਂਸ ਨੇ ਉਹ ਦਸ ਤੋਂ ਲੈ ਕੇ ਪੱਚੀ ਪਰਸੈਂਟ ਦੇ, ਯਾਨੀ ਕਿ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਤ ਠੀਕ ਨੇ। ਬਾਕੀ ਸਾਰੇ ਪੰਜਾਬ ਦੇ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਹੈ, ਮੌਸਮ ਖੁਸ਼ਕ ਰਹੇਗਾ, ਡਰਾਈ ਮੌਸਮ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਕੋਈ ਹਲਚਲ ਹੋਣ ਦੀ ਉਮੀਦ ਨਹੀਂ ਹੈ। ਹੌਲੀ ਹੌਲੀ ਇਸ ਇਲਾਕੇ ਵਿੱਚ ਹਲੇ ਪੂਰਬੀ ਹਵਾ, ਇਸ ਇਲਾਕੇ ਵਿੱਚ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ। ਇਹ ਇੱਕ ਬੈਲਟ ਬਣਦੀ ਹੋਈ ਦਿਖਾਈ ਦੇ ਰਹੀ ਹੈ, ਯਾਨੀ ਕਿ ਜਿਹੜੇ ਕਿ ਹਿਮਾਚਲ ਦੇ ਨਾਲ ਲੱਗਦੇ ਇਹ ਵਾਲੇ ਇਲਾਕੇ ਨੇ, ਇਸ ਪਾਸੇ ਥੋੜ੍ਹੀ ਬਹੁਤੀ ਹਲਚਲ ਰਹਿ ਸਕਦੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੂਗੀ। ਪਰ ਜਿੰਨਾ ਵੀ ਆਪਣਾ ਰਾਜਸਥਾਨ, ਪਾਕਿਸਤਾਨ ਦੇ ਸੈਂਟਰਲ ਪੰਜਾਬ ਦੇ ਨਾਲ ਇਲਾਕਾ ਜਿਹੜਾ ਜੀ, ਉਹਦੇ ਵਿੱਚ ਹਾਲਾਤ ਫਿਲਹਾਲ ਕੰਟਰੋਲ ਵਿੱਚ ਹੀ ਦਿਖਾਈ ਦੇ ਰਹੇ ਨੇ, ਤਗੜੀ ਕਾਰਵਾਈ ਨਾ ਮਾਤਰ ਦੇ ਬਰਾਬਰ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ ਵੀਹ, ਇੱਕੀ ਅਤੇ ਬਾਈ ਤਰੀਕ ਤੁਸੀਂ ਲਗਾਤਾਰ ਦੇਖ ਸਕਦੇ ਹੋ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇਹਨਾਂ ਦਿਨਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਵੀਹ, ਇੱਕੀ ਤਰੀਕ ਨੂੰ ਜਿਹੜਾ ਤਾਪਮਾਨ ਦਿਨ ਦਾ ਉਹ ਬੱਤੀ ਤੇਤੀ ਡਿਗਰੀ, ਅਗਰ ਬਾਈ ਤਰੀਕ ਤੱਕ ਦੀ ਗੱਲ ਕਰੀਏ ਤਾਂ ਪੈਂਤੀ ਡਿਗਰੀ ਤੋਂ ਉੱਪਰ ਤਾਪਮਾਨ ਜਾ ਸਕਦਾ ਹੈ, ਕਿਉਂਕਿ ਪੱਛਮੀ ਹਵਾ ਦੀ ਦੁਬਾਰਾ ਤੋਂ ਵਾਪਸੀ ਹੋਵੇਗੀ। ਪੱਛਮੀ ਹਵਾ ਇਸ ਤਰੀਕੇ ਨਾਲ ਅਰਬ ਸਾਗਰ ਤੋਂ ਆਉਣਗੀ। ਅਗਰ ਤੁਹਾਨੂੰ ਮੈਂ ਇੰਡੀਆ ਦੇ ਮੈਪ ਦੇ ਹਿਸਾਬ ਨਾਲ ਦਿਖਾਵਾਂ ਤਾਂ ਇਸ ਤਰੀਕੇ ਨਾਲ ਅਰਬ ਸਾਗਰ ਤੋਂ ਹਵਾਵਾਂ ਆਉਣਗੀਆਂ, ਜੋ ਕਿ ਫਿਲਹਾਲ ਇਸ ਤਰੀਕੇ ਨਾਲ ਅੱਗੇ ਕੂਚ ਕਰਨਗੀਆਂ। ਇਹ ਪਾਸੋਂ ਹਵਾ ਜਦੋਂ ਆਉਂਦੀ ਹੈ ਤਾਂ ਅਕਸਰ ਦੇਖਦੇ ਆ ਕਿ ਦਿਨ ਦੇ ਵੇਲੇ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਹੈ, ਹਵਾ ਚੱਲਦੀ ਹੈ, ਪਰ ਰਾਤ ਨੂੰ ਹੁੰਮਸ ਅਤੇ ਗਰਮੀ ਦਾ ਮਾਹੌਲ ਬਣ ਜਾਂਦਾ, ਜਿਸ ਦੇ ਕਾਰਨ ਰਾਤ ਦੇ ਸਮੇਂ ਸਾਨੂੰ ਥੋੜ੍ਹੀ ਜਿਹੀ ਸਫੋਕੇਸ਼ਨ, ਜਿਹਨੂੰ ਆਪਾਂ ਕਹਿ ਲਈਏ ਘਬਰਾਹਟ ਜਿਹੀ ਹੁੰਦੀ ਹੈ, ਉਹ ਸਾਨੂੰ ਹੁਣ ਆਉਂਦੇ ਪੰਜ ਸੱਤ ਦਿਨ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਉਹਨਾਂ ਬਾਰੇ ਨਵੀਂ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਹੁਣ ਜਿਹੜਾ ਮੌਸਮ ਹੈ ਉਹ ਮੌਨਸੂਨ ਦਾ ਖਾਤਮੇ ਵਾਲਾ ਮੌਸਮ ਹੈ ਜੀ। ਯਾਨੀ ਕਿ ਪੰਦਰਾਂ ਸਤੰਬਰ ਤੋਂ ਬਾਅਦ ਪੱਚੀ ਪੰਦਰਾਂ ਅਕਤੂਬਰ ਦੇ ਵਿਚਕਾਰ ਇੱਕਾ ਦੁੱਕਾ ਟੁੱਟਵੀਆਂ ਕਾਰਵਾਈਆਂ ਮੌਨਸੂਨ ਦੀਆਂ ਹੁੰਦੀਆਂ ਦਿਖਾਈ ਦਿੰਦੀਆਂ ਨੇ, ਕਿਉਂਕਿ ਹੁਣ ਮੌਨਸੂਨ ਜਿਹੜਾ ਉਹ ਖਤਮ ਹੁੰਦਾ ਦਿਖਾਈ ਦੇਵੇਗਾ। ਤੇ ਬਾਕੀ ਅਲੱਗ ਤੋਂ ਕੋਈ ਹੋਰ ਜਾਣਕਾਰੀ ਆਈ, ਉਹ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਸਾਡੇ ਨਾਲ ਵੈਦਰ ਅਪਡੇਟਸ ਤੁਹਾਡੇ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।